ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ ਹੈ, ਬਦਲਦੇ ਸਮੇਂ ਦੇ ਨਾਲ ਵੀ ਰੀਤੀ ਰਿਵਾਜ ਬਦਲਦੇ ਜਾ ਰਹੇ ਹਨ। ਰੀਤੀ ਰਿਵਾਜ ਇਨਸਾਨ ਦੇ ਜਨਮ ਤੋਂ ਪਹਿਲਾਂ ਸ਼ੁਰੂ ਹੋ ਜਾਂਦੇ ਨੇ, ਪੂਰੀ ਜ਼ਿੰਦਗੀ ਇਨਸਾਨ ਦੇ ਨਾਲ ਚੱਲਦੇ ਨੇ ਅਤੇ ਇਨਸਾਨ ਦੀ ਜ਼ਿੰਦਗੀ ਤੋਂ ਬਾਅਦ ਵੀ ਚੱਲਦੇ ਰਹਿੰਦੇ ਨੇ। ਕੁਝ ਰੀਤੀ ਰਿਵਾਜ ਤਾਂ ਮਾਨੋ ਖਤਮ ਹੀ ਹੋ ਗਏ ਨੇ, ਪਰ ਕਿਤੇ ਕਿਤੇ ਇਹਨਾਂ ਰੀਤੀ ਰਿਵਾਜਾਂ ਦੀ ਝਲਕ ਸਾਨੂੰ ਦੇਖਣ ਨੂੰ ਮਿਲਦੀ ਹੈ। ਪਹਿਲਾਂ ਇੱਕ ਰੀਤ ਹੁੰਦੀ ਸੀ ਕਿ ਕਿਸੇ ਵੀ ਘਰ ਕੋਈ ਵੀ ਫੰਕਸ਼ਨ ਹੁੰਦਾ ਤਾਂ ਆਂਢ ਗੁਆਂਢ ਦੀਆਂ ਸੁਆਣੀਆਂ ਇਕੱਠੀਆਂ ਹੋ ਕੇ ਜਿਸ ਘਰੇ ਫੰਕਸ਼ਨ ਹੁੰਦਾ, ਉਸ ਘਰੇ ਰੋਟੀ ਪਾਣੀ ਦਾ ਅਰੇਂਜਮੈਂਟ ਕਰਦੀਆਂ। ਇੱਕ ਵੱਡੀ ਤਵੀ ਦੇ ਉੱਪਰ ਸਾਰੀਆਂ ਲੇਡੀਜ਼ ਮਿਲ ਕੇ ਫੁਲਕੇ ਬਣਾਇਆ ਕਰਦੀਆਂ। ਹੁਣ ਇਸ ਰੀਤੀ ਰਿਵਾਜ ਦੀ ਥਾਂ ਤੰਦੂਰੀਆਂ ਤੇ ਬਹਿਰਿਆਂ ਨੇ ਲੈ ਲਈ ਹੈ। ਇਹ ਰੀਤ ਸਾਡੀ ਭਾਈਚਾਰਕ ਸਾਂਝ ਦੀ ਨਿਸ਼ਾਨੀ ਵੀ ਸੀ।